ਅਮਰੀਕਾ 'ਚ ਰਹਿ ਰਹੀ ਪੰਜਾਬ ਦੀ ਤਿਹੱਤਰ ਸਾਲਾਂ ਹਰਜੀਤ ਕੌਰ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹਰਜੀਤ ਕੌਰ ਪਿਛਲੇ ਕਰੀਬ ਤੀਹ ਸਾਲਾਂ ਤੋਂ ਅਮਰੀਕਾ 'ਚ ਰਹਿ ਰਹੇ ਸਨ। ਉਹ ਉੱਨੀ ਸੌ ਬਿਆਸੀ 'ਚ ਆਪਣੇ ਮੁੰਡਿਆਂ ਨਾਲ ਅਮਰੀਕਾ ਆਏ ਸੀ। ਕੁਝ ਦਿਨ ਪਹਿਲਾਂ ਉਹਨਾਂ ਨੂੰ U S Immigration and Custom Enforcement ਯਾਨੀ ਕਿ ਆਈਸ ਨੇ ਹਿਰਾਸਤ 'ਚ ਲੈ ਲਿਆ ਸੀ। ਦਰਅਸਲ ਹਰਜੀਤ ਕੌਰ ਤੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਰਹਿਣ ਦਾ ਇਲਜ਼ਾਮ ਲੱਗਾ ਸੀ, ਜਿਸ ਤੋਂ ਬਾਅਦ ਭਾਰਤੀ ਤੇ ਅਮਰੀਕਾ ਦੇ ਨਾਗਰਿਕਾਂ ਨੇ ਵੀ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ, ਕਿਉਂਕਿ ਉਹਨਾਂ ਦੀ ਹਿਰਾਸਤ ਨੂੰ ਭਾਰਤੀ ਤੇ ਅਮਰੀਕਾ ਦੇ ਨਾਗਰਿਕਾਂ ਨੇ ਗੈਰ ਕਾਨੂੰਨੀ ਦੱਸਿਆ ਸੀ। ਹੁਣ ਇੱਕ ਸੌ ਬੱਤੀ ਭਾਰਤੀਆਂ ਸਮੇਤ ਉਹਨਾਂ ਨੂੰ ਵੀ ਅਮਰੀਕਾ ਸਰਕਾਰ ਨੇ ਡਿਪੋਰਟ ਕਰ ਵਾਪਸ ਭਾਰਤ ਭੇਜ ਦਿੱਤਾ ਹੈ। ਇਸ ਸੰਬੰਧੀ ਅਟਾਰਨੀ ਦੀਪਕ ਆਹਲੂਵਾਲੀਆ ਨੇ ਦੱਸਿਆ ਕਿ ਕਿਸ ਤਰ੍ਹਾਂ ਹਰਜੀਤ ਕੌਰ ਨੂੰ ਤੰਗ ਪਰੇਸ਼ਾਨ ਕੀਤਾ ਗਿਆ। ਦੱਸ ਦਈਏ ਕਿ ਹਰਜੀਤ ਕੌਰ ਨੂੰ ਆਈਸ ਦੀ ਹਿਰਾਸਤ ਦੌਰਾਨ ਬਿਮਾਰ ਹੋਣ ਦੇ ਬਾਵਜੂਦ ਖਾਣਾ ਨਹੀਂ ਮਿਲਦਾ ਸੀ ਤੇ ਨਾ ਹੀ ਦਵਾਈ ਖਾਣ ਲਈ ਪਾਣੀ ਦਿੱਤਾ ਜਾਂਦਾ ਸੀ। ਹਰਜੀਤ ਕੌਰ ਨੂੰ ਦਵਾਈ ਖਾਣ ਲਈ ਅਧਿਕਾਰੀ ਬਰਫ਼ ਦਿੰਦੇ ਸਨ ਤੇ ਨਾ ਹੀ ਸੌਣ ਦੇ ਲਈ ਬੈੱਡ ਦਿੱਤਾ ਜਾਂਦਾ ਸੀ। ਇੰਨੇ ਤਸੀਹੇ ਉਹਨਾਂ ਨੂੰ ਝੱਲਣੇ ਪੈ ਰਹੇ ਸਨ ਕਿ ਹਰਜੀਤ ਕੌਰ ਦਾ ਕਹਿਣਾ ਸੀ ਕਿ ਇਸ ਤੋਂ ਵਧੀਆ ਉਹਨਾਂ ਨੂੰ ਮੌਤ ਆ ਜਾਵੇ। ਹੁਣ ਅਮਰੀਕਾ ਨੇ ਬੇੜੀਆਂ 'ਚ ਬੰਨ੍ਹ ਕੇ ਭਾਰਤੀਆਂ ਨੂੰ ਵਾਪਸ ਭਾਰਤ ਭੇਜ ਦਿੱਤਾ। ਇਹ ਪਹਿਲੀ ਵਾਰ ਨਹੀਂ ਹੈ, ਇਸ ਤੋਂ ਪਹਿਲਾਂ ਵੀ ਅਮਰੀਕਾ ਨੇ ਵੱਡੀ ਗਿਣਤੀ 'ਚ ਭਾਰਤੀਆਂ ਨੂੰ ਵਾਪਸ ਭੇਜਿਆ ਸੀ, ਜਿਹੜੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਸਨ। ਹਾਲਾਂਕਿ ਹਰਜੀਤ ਕੌਰ ਦੇ ਬੇੜੀਆਂ ਨਹੀਂ ਪਾਈਆਂ ਗਈਆਂ ਕਿਉਂਕਿ ਉਹ ਬਜ਼ੁਰਗ ਸਨ। ਦੀਪਕ ਆਹਲੂਵਾਲੀਆ ਨੇ ਦੱਸਿਆ ਕਿ ਇੱਕ ਗਾਰਡ ਉਹਨਾਂ ਨੂੰ ਬੇੜੀਆਂ ਪਾਉਣ ਲੱਗਾ ਸੀ, ਪਰ ਦੂਜੇ ਅਧਿਕਾਰੀ ਨੇ ਉਸ ਨੂੰ ਰੋਕ ਦਿੱਤਾ। ਉਹਨਾਂ ਨੇ ਕਿਹਾ ਕਿ ਉਹਨਾਂ ਦੀ ਉਮਰ ਜ਼ਿਆਦਾ ਹੈ, ਉਹ ਬਜ਼ੁਰਗ ਨੇ, ਇਸ ਕਰਕੇ ਉਹਨਾਂ ਨੂੰ ਬੇੜੀਆਂ ਨਹੀਂ ਪਾਈਆਂ ਜਾ ਸਕਦੀਆਂ। ਦੱਸ ਦਈਏ ਕਿ ਪਹਿਲਾਂ ਜੋਰਜੀਆ ਤੋਂ ਅਰਮੀਨੀਆ ਇਹ ਫਲਾਈਟ ਆਈ ਤੇ ਫਿਰ ਹਰਜੀਤ ਕੌਰ ਸਮੇਤ ਇੱਕ ਸੌ ਬੱਤੀ ਭਾਰਤੀਆਂ ਨੂੰ ਲੈ ਕੇ ਇਹ ਜਹਾਜ਼ ਭਾਰਤ ਪਹੁੰਚਿਆ।